ਵੀਹ ਮਾਰਚ ਇਤਿਹਾਸ ਦਾ ਇੱਕ ਐਸਾ ਦਿਨ ਜਦੋਂ ਵੀਹ ਮਾਰਚ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅਛੂਤ ਸਮਾਜ ਦੀ, ਜਿਨ੍ਹਾਂ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਅਧੀਕਾਰ ਨਹੀਂ ਸੀ, ਲੇਕਿਨ ਵੀਹ ਮਾਰਚ ਆਉਂਦਿਆਂ ਹੀ ਸੱਚਮੁੱਚ ਡਾਕਟਰ ਬੀ ਆਰ AMBADKar ਸਾਹਿਬ ਨੇ ਇੱਕ ਅਜਿਹਾ ਅਧੀਕਾਰ ਦਿੱਤਾ ਹੈ, ਜਿਸ ਅਧੀਕਾਰ ਨੂੰ ਲੈਣ ਦੀ ਖਾਤਰ ਡਾਕਟਰ ਬੀ ਆਰ AMBADKar ਸਾਹਿਬ ਨੂੰ ਬਹੁਤ ਘਾਲਣਾ ਘਾਲਣੀ ਪਈ। ਜ਼ਰਾ ਯਾਦ ਕਰਦੇ ਹਾਂ ਉਸ ਇਤਿਹਾਸ ਨੂੰ, ਜਿਸ ਰਸਤੇ ਦੇ ਉੱਪਰ ਅਛੂਤ ਸਮਾਜ ਲੰਘਿਆ ਕਰਦਾ ਸੀ, ਉਸ ਰਸਤੇ ਨੂੰ ਉਸ ਰਸਤੇ ਤੇ ਹੋਰ ਕੋਈ ਵੀ ਲੰਘਣਾ ਠੀਕ ਨਹੀਂ ਸੀ ਸਮਝਦਾ। ਜੇਕਰ ਇਹਨਾਂ ਦੇ ਮੂੰਹਾਂ ਵਿੱਚੋਂ ਕੋਈ ਸ਼ਬਦ ਨਿਕਲਦਾ ਹੈ ਤਾਂ ਜੋ ਬ੍ਰਾਹਮਣਵਾਦੀ ਸੋਚ ਦੇ ਲੋਕ ਸਨ, ਉਹ ਵੀ ਠੀਕ ਨਹੀਂ ਸੀ ਸਮਝਦੇ। ਪਰ ਅੱਜ ਦੇ ਇਸ ਐਪੀਸੋਡ ਦੇ ਵਿੱਚ ਆਪਾਂ ਗੱਲ ਵੀਹ ਮਾਰਚ ਉੱਨੀ ਸੌ ਸਤਾਈ ਦੀ ਕਰਦੇ ਹਾਂ, ਜਦੋਂ ਡਾਕਟਰ ਬੀ ਆਰ AMBADKar ਸਾਹਿਬ ਜੀ ਨੇ ਅਨੁਸੂਚਿਤ ਜਾਤੀਆਂ ਤੇ ਜਨਜਾਤੀਆਂ ਨੂੰ ਸਾਫ਼ ਪਾਣੀ ਪੀਣ ਦੇ ਅਧਿਕਾਰ ਲਈ ਮਹਾਰਾਸ਼ਟਰ ਦੇ ਕੋਲਾਬਾ ਜ਼ਿਲ੍ਹੇ 'ਚ ਪੈਂਦੇ ਮਹਾੜ ਦੇ ਚੋਬਦਾਰ ਤਲਾਅ ਤੇ ਮੋਰਚਾ ਲਾਇਆ ਸੀ। ਇਸ ਸਮੇਂ ਜਦੋਂ ਉਹਨਾਂ ਨੇ ਮੋਰਚਾ ਲਾਇਆ ਤਾਂ ਉਹਨਾਂ ਦੀ ਆਵਾਜ਼ ਸੁਣਨ ਵਾਸਤੇ ਅਛੂਤ ਸਮਾਜ ਦੇ ਦਸ ਹਜ਼ਾਰ ਦੇ ਕਰੀਬ ਲੋਕ ਇਕੱਠੇ ਹੋਏ ਸਨ। ਹੁਣ ਜ਼ਰਾ ਆਪਾਂ ਅੰਦਾਜ਼ਾ ਲਗਾਉਂਦੇ ਹਾਂ ਕਿ ਜਿਸ ਸਮੇਂ ਅਛੂਤ ਸਮਾਜ ਦੇ ਲੋਕਾਂ ਕੋਲ ਵਿੱਦਿਆ ਦੀ ਰੌਸ਼ਨੀ ਨਹੀਂ ਪਹੁੰਚੀ ਸੀ, ਆਵਾਜਾਈ ਦੇ ਸਾਧਨ ਬਿਲਕੁਲ ਵੀ ਨਹੀਂ ਹੁੰਦੇ ਸਨ, ਜੇ ਛੋਟੇ-ਮੋਟੇ ਤਾਂਗੇ ਵਰਗੇ ਸਾਧਨ ਸਨ ਤਾਂ ਉਹਨਾਂ ਉੱਪਰ ਵੀ ਅਛੂਤ ਸਮਾਜ ਨੂੰ ਬੈਠਣ ਦਾ ਕੋਈ ਅਧਿਕਾਰ ਨਹੀਂ ਸੀ। ਪੈਦਲ ਚੱਲਣ ਸਮੇਂ ਰਸਤੇ ਵਿੱਚ ਕਿਤੇ ਵੀ ਚਾਹ ਪਾਣੀ ਮਿਲਣ ਦੀ ਕੋਈ ਵੀ ਅਛੂਤ ਸਮਾਜ ਨੂੰ ਉਮੀਦ ਨਹੀਂ ਸੀ। ਫਿਰ ਵੀ ਉਸ ਸਮੇਂ ਦੂਰੋਂ ਦੂਰੋਂ ਕਿਸ ਤਰ੍ਹਾਂ ਇੰਨੀ ਗਿਣਤੀ ਵਿੱਚ ਲੋਕ ਇਕੱਠੇ ਹੋਏ ਹੋਣਗੇ, ਇਹ ਹੁਣ ਆਪਾਂ ਖੁਦ ਅੰਦਾਜ਼ਾ ਲਗਾ ਸਕਦੇ ਹਾਂ। ਸਾਫ਼ ਜ਼ਾਹਰ ਹੈ, ਅਨਪੜ੍ਹਤਾ ਜ਼ਰੂਰ ਸੀ, ਪਰ ਲੋਕਾਂ ਅੰਦਰ ਆਜ਼ਾਦੀ ਦੀ ਤੜਫ ਬਹੁਤ ਜ਼ਿਆਦਾ ਸੀ। ਇਸੇ ਤੜਫ ਸਦਕਾ ਉਹਨਾਂ ਨੇ ਆਪਣੇ ਸਿਰਾਂ ਉੱਪਰ ਘਰਾਂ ਤੋਂ ਬਣਾ ਕੇ ਲਿਆਂਦੇ ਖਾਣੇ ਦੀਆਂ ਗਠੜੀਆਂ ਚੁੱਕੀਆਂ ਤੇ ਲੰਬੀ ਦੂਰੀ ਤੱਕ ਪੈਦਲ ਸਫ਼ਰ ਤੈਅ ਕੀਤਾ। ਫਿਰ ਵੀ ਉਹ ਲੋਕ ਦਸ ਹਜ਼ਾਰ ਦੀ ਗਿਣਤੀ ਵਿੱਚ ਇਕੱਠੇ ਹੋ ਗਏ ਸਨ। ਅੱਜ ਹਾਲਾਤ ਇਸ ਤਰ੍ਹਾਂ ਦੇ ਹਨ ਕਿ ਬਹੁਤ ਲੋਕ ਪੜ੍ਹ ਲਿਖ ਚੁੱਕੇ ਨੇ, ਹਰ ਇੱਕ ਦੇ ਕੋਲ ਹਰ ਤਰ੍ਹਾਂ ਦਾ ਸਾਧਨ ਹੈ, ਅੱਖਾਂ ਦੇ ਸਾਹਮਣੇ ਅਧਿਕਾਰਾਂ ਦਾ ਘਾਣ ਹੋ ਰਿਹਾ ਹੈ, ਫਿਰ ਵੀ ਲੋਕ ਸੰਘਰਸ਼ ਕਰਨਾ ਭੁੱਲ ਰਹੇ ਹਨ। ਸੋਚ ਇੰਨੀ ਬਦਲ ਦਿੱਤੀ ਹੈ ਕਿ ਹਰ ਮਹੀਨੇ ਪ੍ਰਤੀ ਵਿਅਕਤੀ ਪੰਜ ਕਿਲੋ ਅਨਾਜ ਮਿਲਣ ਨੂੰ ਹੀ ਵੱਡੀ ਸਹੂਲਤ ਮੰਨਦਾ ਹੈ। ਲੋਕ ਸਰਕਾਰਾਂ ਦੇ ਧੰਨਵਾਦੀ ਹੋ ਰਹੇ ਨੇ, ਇਸ ਦੇ ਬਦਲੇ ਵਿੱਦਿਆ, ਸਿਹਤ ਸਹੂਲਤਾਂ, ਨਿਆਂ, ਰੁਜ਼ਗਾਰ ਖੋਏ ਜਾ ਰਹੇ ਨੇ। ਜਿਨ੍ਹਾਂ ਪੜ੍ਹੇ ਲਿਖਿਆਂ ਨੇ ਬੋਲਣਾ ਸੀ, ਉਹਨਾਂ ਵਿੱਚੋਂ ਬਹੁਤ ਘਰ ਬੈਠੇ ਨੇ। ਇਹ ਬਹਾਨਾ ਬਣਾ ਕੇ ਚੁੱਪ ਕਰ ਜਾਂਦੇ ਹਨ, ਕੀ ਕਰੀਏ, ਸਾਡੇ ਲੋਕ ਸਾਡੀ ਸੁਣਦੇ ਹੀ ਨਹੀਂ। ਉਹ ਭਰਾਵੋ, ਸਾਫ਼ ਪਾਣੀ ਪੀਣ ਲੱਗੇ ਕਦੇ ਤਾਂ ਸੋਚ ਲਿਆ ਕਰੋ, ਇਸ ਪਾਣੀ ਨੂੰ ਪੀਣ ਦਾ ਅਧਿਕਾਰ ਪ੍ਰਾਪਤ ਕਰਨ ਲਈ ਸਾਡੇ ਮਹਾਂਪੁਰਖਾਂ ਨੂੰ ਸੰਘਰਸ਼ ਕਰਨਾ ਪਿਆ ਸੀ ਅਤੇ ਡਾਂਗਾਂ ਸੋਟਿਆਂ ਦੇ ਨਾਲ ਸਿਰ ਪੜਵਾਉਣੇ ਪਏ ਸਨ, ਫਿਰ ਕਿਤੇ ਜਾ ਕੇ ਇਹ ਅਧਿਕਾਰ ਮਿਲਿਆ ਸੀ। ਜੇ ਸੰਘਰਸ਼ ਕਰਨ ਨਾਲ ਸਾਨੂੰ ਅਧਿਕਾਰ ਮਿਲ ਸਕਦੇ ਹਨ, ਤਾਂ ਬਿਨਾਂ ਸੰਘਰਸ਼ ਕੀਤਿਆਂ ਰੱਬ ਦੇ ਸਹਾਰੇ ਬੈਠਣ ਦੇ ਨਾਲ ਇਹ ਅਧਿਕਾਰ ਇੱਕ ਦਿਨ ਖੁੱਸ ਵੀ ਸਕਦੇ ਹਨ। ਜਿਨ੍ਹਾਂ ਲੋਕਾਂ ਨੂੰ ਗਰੀਬੀ ਅਤੇ ਭੁੱਖਮਰੀ ਦੇ ਵਿੱਚ ਜਿਉਣ ਦੀ ਆਦਤ ਪੈ ਗਈ ਹੈ, ਉਹ ਤਾਂ ਜਿਵੇਂ ਕਿਵੇਂ ਜੀਵਨ ਬਤੀਤ ਕਰ ਹੀ ਲੈਣਗੇ, ਪਰ ਜਿਹੜੇ ਅੱਜ ਅਧਿਕਾਰ ਮਾਣ ਰਹੇ ਹਾਂ, ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਲ ਨਾਲ ਜੀਵਨ ਜੀਣਾ ਪਏਗਾ। ਇਸ ਲਈ ਜੇ ਅਧਿਕਾਰ ਬਚਾਉਣੇ ਹਨ ਤਾਂ ਉਹਨਾਂ ਲੋਕਾਂ ਨੂੰ ਸੱਤਾ ਤੋਂ ਲਾਂਭੇ ਕਰਨਾ ਪੈਣਾ ਹੈ ਜਿਨ੍ਹਾਂ ਨੇ ਮਨੂ ਸਿਮਰਤੀ ਨੂੰ ਲਾਗੂ ਕਰਕੇ ਪਹਿਲਾਂ ਵਰਗੀਆਂ ਤਿਆਰੀਆਂ ਸ਼ੁਰੂ ਕਰ ਰਹੇ ਨੇ। ਪੜ੍ਹੇ ਲਿਖੇ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਅਣਜਾਣ ਸਮਾਜ ਨੂੰ ਸਮਝਾਉਣ ਲਈ ਕੁਝ ਨਾ ਕੁਝ ਸਮਾਂ ਕੱਢਣ, ਨਹੀਂ ਤਾਂ ਉਹ ਲੋਕ ਆਪਣੇ ਬੱਚਿਆਂ ਦਾ ਘਾਣ ਹੁੰਦਾ ਹੋਇਆ ਖੁਦ ਆਪਣੀਆਂ ਅੱਖਾਂ ਨਾਲ ਵੇਖਣਗੇ। ਕਿਸੇ ਕਾਰਨ ਸਾਡਾ ਸੰਘਰਸ਼ ਸਫਲ ਨਾ ਵੀ ਹੋਵੇ ਤਾਂ ਘੱਟੋ ਘੱਟ ਇਸ ਦੁਨੀਆ ਤੋਂ ਜਾਣ ਵੇਲੇ ਅਫਸੋਸ ਤਾਂ ਨਹੀਂ ਰਹੇਗਾ ਕਿ ਆਪਣੇ ਸਮਾਜ ਲਈ ਅਸੀਂ ਕੁਝ ਨਹੀਂ ਕੀਤਾ। ਸੋ ਦੋਸਤੋ, ਸਮਾਜ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਸਾਫ਼ ਤੇ ਸਵੱਛ ਪਾਣੀ ਪੀਣ ਦਾ ਅਧਿਕਾਰ ਵੀਹ ਮਾਰਚ ਉੱਨੀ ਸੌ ਸਤਾਈ ਨੂੰ ਡਾਕਟਰ ਬੀ ਆਰ AMBADKar ਸਾਹਿਬ ਨੇ ਆਪਾਂ ਨੂੰ ਲੈ ਕੇ ਦਿੱਤਾ ਹੈ, ਇਸੇ ਅਧਿਕਾਰ ਲਈ ਉਹਨਾਂ ਨੇ ਸੰਘਰਸ਼ ਕੀਤਾ ਹੈ ਔਰ ਅੱਜ ਅਸੀਂ ਉਹਨਾਂ ਦੇ ਦਿੱਤੇ ਹੋਏ ਅਧਿਕਾਰਾਂ ਕਰਕੇ ਸਾਫ਼ ਤੇ ਸਵੱਛ ਪਾਣੀ ਪੀ ਰਹੇ ਹਾਂ। ਦੋਸਤੋ, ਇਹ ਪੋਸਟ ਮੇਰੇ ਕੋਲ ਪਹੁੰਚੀ ਸੀ ਦਰਸ਼ਨ ਸਿੰਘ ਬਾਜਵਾ ਅੰਬੇਡਕਰੀ ਦੀਪ ਮੈਗਜ਼ੀਨ 'ਚ, ਮੈਨੂੰ ਬਹੁਤ ਅੱਛੀ ਲੱਗੀ, ਸੋ ਮੈਂ ਇਹ ਸਾਰੀ ਜਾਣਕਾਰੀ ਆਪ ਜੀ ਦੇ ਸਾਹਮਣੇ ਰੱਖੀ ਹੈ। ਧੰਨਵਾਦ।